ਮੈਨੂੰ ਮਾਰਕ ਨਹੀਂ ਕਰਾਉਣੀ, ਕਰਾ ਜਾ, ਜੇ ਤੂੰ ਮਰਜ਼ੀ ਕਰਾ ਜਾ, ਮੈਂ ਨਹੀਂ ਕਰਨ ਤੈਨੂੰ ਫਾਈਲ।
ਕੀ ਗੱਲ, ਤਾਂ ਪੈਸੇ ਨਹੀਂ ਲਏ?
ਤੂੰ ਮੈਨੂੰ ਪੈਸੇ ਦਿੱਤੇ? ਤੂੰ ਕਿੱਦਾਂ ਮੈਨੂੰ ਪੈਸੇ ਦਿੱਤੇ ਹੈ?
ਭੈਣ ਜੀ।
ਕਿੱਦਾਂ ਪੈਸੇ ਦੇ ਗਈ ਤੂੰ ਮੈਨੂੰ?
ਮੈਡਮ ਜੀ।
ਕਿੱਦਾਂ ਪੈਸੇ ਦੇ ਗਈ ਮੈਨੂੰ ਤੂੰ?
ਕੋਈ ਨਹੀਂ ਦੇ।
ਕੋਈ ਨਹੀਂ, ਤੂੰ ਦੱਸ, ਤੂੰ ਮੈਨੂੰ ਪੈਸੇ ਦੇ ਕੇ ਗਈ ਮੈਨੂੰ?
ਆਹ ਕੋਈ ਤਰੀਕਾ ਵਾ ਬੋਲਣ ਦਾ?
ਕਿੱਦਾਂ ਪੈਸੇ ਦੇ ਕੇ ਗਈ ਮੈਨੂੰ ਤੂੰ?
ਮੈਂ ਤੁਹਾਨੂੰ 5000 ਰੁਪਏ
ਪੈਸੇ ਮੈਂ ਤੈਨੂੰ ਕਦੇ ਲੈਣੇ ਆ?
ਕੀ ਚੀਜ਼ ਦਾ ਕੀ ਪ੍ਰੋਬਲਮ ਹੈ ਕੀ ਤੁਹਾਨੂੰ?
ਉਹ ਭਾਜੀ, ਮੈਂ ਦੱਸਦਾ ਗੱਲ, ਇੱਕ ਮਿੰਟ।
ਮੇਰੀ ਗੱਲ
ਇਹਦੀ ਨਾ ਸੁਣੋ ਸਾਰੇ, ਇੱਕ ਮਿੰਟ। ਇਹਦੀ ਨਾ ਬਲਜਿੰਦਰ ਇੱਥੇ ਖੜੀ ਬਾਹਰ ਕੁੜੀ।
ਹਾਂ।
ਕੀ ਹੋਇਆ ਵੀ ਇਹ ਵਿਚਾਰੀ ਕਿਤੇ, ਮੈਂ ਇਹਨੂੰ ਵਿਚਾਰੀ ਹੁਣ ਕਹਿਣਾ ਹੀ ਆ, ਇਹ ਕਿਤੇ ਤਰਲੇ ਲੈਣ ਡਈ ਵੀ ਮੇਰਾ ਕੋਈ ਚਲਾਨ ਨਹੀਂ ਕੋਈ ਕਰਾਉਂਦਾ। ਉਹ ਮੈਨੂੰ ਕੁੜੀ ਕਹਿੰਦੀ ਇੱਕ ਮਿੰਟ ਜੀ, ਇੱਕ ਮਿੰਟ।
ਪਹਿਲਾਂ
ਮੈਨੂੰ ਕਹਿੰਦੀ ਸਰ, ਆਹ ਨਾ ਵਿਚਾਰੀ ਨਾ ਬੜੀ ਹੈਗੀ ਆ, ਦੁਖੀ ਆ, ਇਹਦਾ ਮੈਟਰ ਆ ਵਾ ਤੇ ਇਹਦਾ ਨਾ ਕੋਈ ਚਲਾਨ ਨਹੀਂ ਟੂ ਕੋਰਟ ਕਰਾਉਣ ਡਿਆ, ਮਤਲਬ ਜਿਹੜਾ ਆਉਂਦਾ ਉਹ ਬਦਲ ਜਾਂਦਾ। ਤੇ ਮੈਂ ਕੀ ਕਰਾਂ, ਮੇਰੇ ਕੋਲ ਕੀ ਹੈਲਪ ਚਾਹੁੰਦੀ? ਕਹਿੰਦੀ ਸਰ, ਤੁਸੀਂ ਹੈਲਪ ਕਰ ਦਿਓ ਇਹਦੀ ਵੀ ਇਹਦਾ ਟੂ ਕੋਰਟ ਕਰਾ ਦਿਓ।
ਓਕੇ।
ਠੀਕ ਨਹੀਂ ਇਹਦਾ ਮੈਂ ਉਹਦੇ ਬਲਜਿੰਦਰ ਦੇ ਕਹਿੰਦਾ, ਮੈਂ ਚੱਲ ਮੈਨੂੰ ਦੇ ਦੇ। ਉਹਦਾ ਚਲਾਨ ਵੀ ਚੈੱਕ ਕਰਾਇਆ ਬਕਾਇਦਾ, ਉਹਦੇ ਚ ਐਫਐਸਐਲ ਦੀ ਰਿਪੋਰਟ ਨਹੀਂ ਅਜੇ ਆਈ। ਇਹ ਬੀਬੀ ਰਾਣੀ ਜਦੋਂ ਮੈਨੂੰ ਫੋਨ ਕਰਦੀ ਆ, ਉਦੋਂ ਮਾੜਾ ਬੋਲਦੀ ਆ।
ਕਿਉਂ ਨਹੀਂ ਆ ਤੇ ਜਦੋਂ
ਆਹ ਡਾਇਰੈਕਟ ਆ ਕੇ ਮਾੜਾ ਬੋਲਣ ਲੱਗ ਪਈ ਆ। ਮੈਂ ਤੇਰਾ ਫੋਨ ਚੁੱਕਾ ਹੈ?
ਮੈਂ ਕੀ ਮਾੜਾ ਬੋਲੀ ਕੀ ਗੱਲ, ਤੁਸੀਂ ਡਿਊਟੀ ਨਹੀਂ ਕਰਦੇ?
ਡਿਊਟੀ ਮੈਂ ਤੇਰੀ ਕਰਦਾ ਡਿਊਟੀ?
ਨਹੀਂ, ਕਰਦੇ ਜੇ।
ਮੈਂ ਡਿਪਾਰਟਮੈਂਟ ਦੀ ਕਰਦਾ।
ਤੇ ਜਿਹੜਾ ਆਊਗਾ ਕੀ
ਮੈਂ ਆਪਣੀ ਡਿਊਟੀ ਕਰਦਾ, ਮੈਨੂੰ ਮਾਰਕ ਹੋਈ ਆ? ਮੇਰੇ ਕੋਲ ਤੇਰੀ ਫਾਈਲ ਹੀ ਨਹੀਂ ਹੈ, ਮੈਂ ਤੇਰੀ ਹੈਲਪ ਕਰਨ ਡਿਆ ਮੈਂ।
ਬੀਬੀ, ਜਿਹਨੂੰ
ਮੇਰੇ ਕੋਲ ਮਾਰਕ ਹੀ ਨਹੀਂ ਹੋਈ ਮੈਨੂੰ ਫਾਈਲ।
ਇਹ ਫਾਈਲ ਤੁਹਾਡੀ ਇਹਨਾਂ ਨੂੰ ਮਾਰਕ ਨਹੀਂ ਹੋਈ।
ਮੈਂ ਕੋਈ ਵੱਡੇ
ਮੈਨੂੰ ਤਾਂ ਮਾਰਕ ਹੀ ਹੈਂ?
ਹਾਂ। ਤੁਸੀਂ
ਵੱਡੇ ਸਾਹਿਬ ਕੋਲ।
ਕੋਈ ਵੱਡੇ ਸਾਹਿਬ ਮਿਲ ਲਾ ਜਾ।
ਸਾਹਿਬ ਕੋਲ ਜੋ ਤੁਹਾਨੂੰ ਜਿੱਦਾਂ ਚੰਗਾ ਲੱਗਦਾ, ਬਾਕੀ ਪਤਾ ਕਿੱਦਾਂ ਵਾ ਵੇਖੋ।
ਹਾਂ, ਤੁਸੀਂ ਜਿੱਦਾਂ ਜਿੱਦਾਂ ਕਰਦਾ ਕਰੋ।
ਵੀਰ ਜੀ, ਸਾਰਾ ਕੁਛ ਆ, ਖਰੜ ਦੀ ਰਿਪੋਰਟ ਵੀ ਆ ਗਈ ਹੈ 2024।
ਕਿਹੜੀ ਫਾਈਲ ਤੁਹਾਡੇ ਕੋਲ? ਕਿੱਥੇ ਫਾਈਲ ਤੁਹਾਡੀ?
ਮੇਰੀ ਗੁੱਡੀਆ, ਮੇਰੀ ਗੁੱਡੀਆ।
ਤੁਹਾਡੀ ਫਾਈਲ ਕਿੱਥੇ ਹੈਗੀ? ਕਿੱਥੇ ਫਾਈਲ ਤੁਹਾਡੀ?
ਇਹਨਾਂ ਕੋਲ ਆ ਸਾਰਾ ਕੁਛ।
ਮੇਰੇ ਕੋਲ ਨਹੀਂ ਜੀ, ਮੈਂ ਨਹੀਂ, ਮੈਨੂੰ ਮਾਰਕ ਨਹੀਂ ਹੋਈ।
ਉਹਨਾਂ ਕੋਲ ਮੁਰਸ਼ਿਦ ਪਹਿਲਾਂ ਬੋਲੋ।
ਮੈਂ ਕਹਿ ਦੇ ਹੈਲਪ ਕਰਨ ਡਿਆ, ਮੈਂ ਉਹ ਨਹੀਂ ਕਰਨੀ
ਮੁੰਸ਼ੀ ਨੂੰ ਮੈਂ ਪੁੱਛ ਲੈਣੀ ਅੱਜ। ਮੈਂ ਕਿਸੇ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਈ। ਵੀਰ ਜੀ, ਮੈਨੂੰ 1.5 ਤੋਂ 2 ਸਾਲ ਹੋ ਗਏ ਇੱਥੇ ਆਉਂਦੀ ਨੂੰ।
ਮੇਰੀ ਗੱਲ ਸੁਣੋ, ਪਹਿਲਾਂ ਮੁਨਸ਼ੀ ਨੂੰ ਮਿਲ ਲਓ।
ਪ੍ਰੋਬਲਮ ਕੀ ਹੈਗੀ?
ਪ੍ਰੋਬਲਮ, ਮੇਰੀ ਗੁੱਡੀਆ ਇੱਥੇ ਸਹੁਰਿਆਂ ਨੇ ਕੁਛ ਦੇ ਕੇ ਮਾਰ ਦਿੱਤੀ ਸੀਗੀ।
ਅੱਛਾ।
ਉਹਦਾ ਇੱਕ ਬੱਚਾ 7 ਸਾਲ ਦਾ, ਮੈਨੂੰ ਤਰਲੇ ਹੋ ਕੇ ਮਾਰਦੀ ਨੂੰ, ਮੇਰਾ ਚਲਾਨ ਨਹੀਂ ਪੇਸ਼ ਕਰਨ ਦਾ ਵੀ। ਤੀਜਾ ਆਈਆ ਬਦਲ ਗਿਆ, ਤੀਜੀ ਵਾਰ ਮੇਰੇ ਕੋਲ ਪੈਸੇ ਲੈ ਲਏ ਇਹਨਾਂ ਨੇ।
ਅੱਛਾ।
ਕਿੰਨ ਕੌਣ ਲੈਂਦਾ ਪਿਆ ਪੈਸੇ?
ਪੈਸੇ ਜਿਹੜੇ ਇੱਥੇ ਰਹਿੰਦੇ ਉਹਨਾਂ ਪੈਸੇ ਲਾਇਆ। ਕੁਲਵਿੰਦਰ ਬਾਲੀ ਉਹ ਮਰ ਗਿਆ, ਮੁੜ ਕੇ ਸਤਨਾਮ ਆਇਆ, ਉਹ ਚਲੇ ਗਿਆ। ਹੁਣ ਇਹ ਵਾ, ਇਹ ਮੈਨੂੰ ਏਦਾਂ ਬੋਲਦਾ ਵਾ। ਆ ਕੋਈ ਗੱਲ ਆ?
ਤੁਸੀਂ ਜਾਓ।
ਸਾਡੇ ਗਰੀਬ ਹੈ, ਜੇ ਗਰੀਬ ਹੈ ਤੇ ਕੀ ਗੱਲ? ਜੇ ਕੋਈ ਮੇਰੀ ਮਗਰ ਬੰਦਿਆਂ ਦੀ ਸਪੋਰਟ ਨਹੀਂ ਕਿਤੇ ਮੇਰਾ ਜਾਂਦਾ ਨਹੀਂ।
ਮੈਂ ਨਾਲ ਆਏ ਸ਼ਾਇਦ ਤੁਸੀਂ।
ਨਹੀਂ, ਇਹਨਾਂ ਦਾ ਮੈਟਰ ਭਾਜੀ ਹੈਗਾ ਕਿੱਥੇ ਹੈ? ਇਹਨਾਂ ਦਾ ਮੈਟਰ ਕਿਹਦੇ ਕੋਲ?
ਯਾਰ, ਮੁਨਸ਼ੀ ਤੋਂ ਪਤਾ ਲੱਗਣਾ। ਭੈਣ ਜੀ, ਜਾਓ।
ਭਾਜੀ, ਮੇਰੀ ਸੁਣੋ ਗੱਲ।
ਕਹਿ ਕੋ ਕਿਉਂ ਨੀ ਗਾ?
ਪੱਤਰਕਾਰ ਸਾਹਿਬ, ਮੇਰੀ ਸੁਣੋ ਗੱਲ। ਇਹ ਗੱਲ ਪਤਾ ਕੀ ਆ, ਇਹਨਾਂ ਦਾ ਨਾ ਕੋਈ ਪੁਰਾਣਾ ਮੈਟਰ ਹੋਣਾ।
ਪੁਰਾਣਾ ਮੈਟਰ ਨਹੀਂ।
ਭੈਣ ਜੀ, ਜਾਓ,
ਮਾਰਕ।
ਮੈਂ ਆਪਾਂ ਤੁਹਾਡੇ ਨਾਲ ਸੁਣ ਤੇ ਲਓ ਪੂਰੀ ਗੱਲ, ਕੋਈ ਗੱਲ
ਗੱਲ ਤੇ ਕਿਹੜੀ ਸੁਣਦੀ ਨਹੀਂ ਆ।
ਵੇਖ, ਮੁੰਸ਼ੀ ਕੋ ਜਾ, ਜਿਹਨੂੰ ਤੇਰੀ ਫਾਈਲ ਮਾਰਕ ਹੋਈ ਹੈ ਨਾ, ਉਹ ਜ਼ਿੰਮੇਵਾਰ ਤੇਰਾ ਥਾਣੇਦਾਰ, ਭਾਵੇਂ ਸੀਪੀ ਨੂੰ ਸ਼ਿਕਾਇਤ ਲਾ ਦੇ ਤੇ ਜਿਹਨੂੰ ਮਰਜ਼ੀ ਲਾ ਦੇ, ਉਹ ਕਰਾਊਗਾ।
ਨਹੀਂ ਚਲੋ, ਫਿਰ ਵੀ ਹੈਂਡਲ ਕਰਦੇ ਆ ਤੁਸੀਂ।
ਇਹ ਸਿਰਫ ਇਹਨੂੰ ਤਾਂ ਕੁੜੀ ਦੇ ਕਹਿਣ ਤੇ
ਕਰ ਲੈਣਗੇ, ਵਧੀਆ ਅਫਸਰ ਹੈ।
ਜਾਂ ਮੈਨੂੰ ਵੀਰ ਜੀ 1.5 2 ਸਾਲ ਕਿ ਮੈਂ ਕਿਸੇ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਉਣੀ, ਅਗਲੇ ਭੁੱਖੇ ਬੈਠੇ ਆ।
ਤੇ ਬੀਬੀ ਤੈਨੂੰ ਕਿਹਾ ਲਗਾ ਫਾਈਲ ਜਾਂ ਸਰ ਮੜ ਜਾ ਨੂੰ।
ਤੁਸੀਂ ਵੇਖੋ ਜਰਾ ਫਾਈਲ ਵੇਖੋ, ਆਪਾਂ ਇੱਥੇ ਹੈਗੇ, ਤੁਸੀਂ ਵੇਖੋ ਫਾਈਲ।
ਏਦਾਂ ਕਰਦੇ, ਜਦੋਂ ਪੈਂਦੇ ਉਦੋਂ ਏਦਾਂ ਬੋਲਦੇ, ਛੱਡ।
ਕੋਈ ਗੱਲ
ਆਹ ਕਾਗਜ਼ੀ ਪੱਤਰੀ ਵੇਖੋ, ਕਿਹਨੂੰ ਫਾਈਲ ਮਾਰ ਹੋਈ ਆ।
ਨਹੀਂ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ ਹੋ, ਆਪਣੀ ਜਗ੍ਹਾ ਸਹੀ ਹੋ ਵਿਚਾਰੀ 2 ਸਾਲ ਅਗਲੀ ਨੂੰ ਵੀ ਹੋ ਗਏ ਨਾ, ਹੋਰ ਸੁਣਾਓ।
ਇਹ ਨਹੀਂ ਕਹਿਣ ਦੇ ਵੀ ਮਾੜੀ ਕੋਈ।
ਉਹ ਭਾਜੀ ਬੜਾ ਮਾੜਾ ਬੋਲਦੀ ਐ, ਤੁਸੀਂ ਕਿਤੇ ਸੁਣਿਆ ਨਹੀਂ ਇਹਦੀਆਂ ਵੈਲ
ਭਾਜੀ, ਜਿਹਦੀ ਕੁੜੀ ਚਲੀ ਗਈ ਹੈ, ਮਰ ਗਈ ਹੈ, ਤੇ ਉਹਨੇ ਤੇ ਪਿੱਟਣਾ, ਉਹਦੇ ਮਰਨ ਤੱਕ ਬਹਿ ਜਾਣੇ ਬਾਹਰ।
ਪਤਾ ਵੀ ਆ ਪੂਰੇ ਮੈਟਰ ਦਾ।
ਮੈਨੂੰ
ਕੀ ਹੁਣ ਆ ਫੇਰ ਆਪਾਂ ਕਿਉਂ ਐਲੀਗੇਸ਼ਨ ਲਾਉਣ ਦੇ?
ਐਲੀਗੇਸ਼ਨ ਤਾਂ ਲਾਉਂਦਾ ਨਹੀਂ।
ਪਤਾ ਵਾ ਕਿ ਮਰ ਗਈ ਆ, ਕੀ ਹੋਇਆ ਵਾ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਮੈਂ ਤਾਂ ਨੋਰਮਲ ਗੱਲ ਕਰਦਾ
ਫੇਰ ਆਪਾਂ ਕਿਉਂ ਕਰਨ ਦੇ ਬਹਿਸ?
ਜੀ ਮੇਰੀ ਗੁੜੀਆ ਮਤਲਬ 2024 ਦੀ 16 ਮਾਰਚ ਦੀ ਪੂਰੀ ਹੋਈ ਆ ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰਾ ਚਲਾਨ ਹੀ ਭੇਜ ਦਿਓ। ਮੈਨੂੰ 1.5 ਤੋਂ 2 ਸਾਲ ਹੋ ਗਏ, ਮੈਂ ਕਿਸੇ ਦੇ ਘਰ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਉਂਦੀ ਆ। ਇਹ ਤੀਜਾ ਆਈਓ ਬਦਲ ਗਿਆ ਵਾ, ਇਹਨਾਂ ਨੇ ਮੇਰੀ ਕੋਈ ਮੇਰਾ ਚਲਾਨ ਨਹੀਂ ਭੇਜਦੇ, ਨਾ ਮੇਰੀ ਸੁਣਦੇ ਹੀ ਆ।
ਕਿੰਨਾ ਚਿਰ ਹੋ ਗਿਆ?
2 ਸਾਲ ਹੋਣ ਨੂੰ ਆਏ ਆ।
ਕੀ ਕਾਹਦੀ ਦਰਖਾਸਤ?
ਕਾਹਦੀ ਦਰਖਾਸਤ? ਮੇਰੀ ਗੁੜੀਆ ਦਾ ਇੱਥੇ ਮਤਲਬ ਵੀ ਸਹੁਰੇ ਸੀਗੇ ਤੇ ਉਹਨਾਂ ਨੇ ਮਤਲਬ ਕੁਛ ਦੇ ਕੇ ਤੇ ਮਤਲਬ ਮਾਰ ਦਿੱਤੀ ਸੀ ਤੇ ਉਹਦਾ ਕੇਸ ਇੱਥੇ ਲੱਗਾ ਵਾ।
ਕਿੰਨੇ ਸਾਲ ਹੋ ਗਏ?
2024 ਦੀ 16 ਮਾਰਚ।
ਕਿੱਥੇ ਅੱਜ ਪਹੁੰਚੇ, ਕੀ ਗੱਲ ਹੋਈ?
ਅੱਜ ਮੇਰਾ ਚਲਾਨ ਨਹੀਂ ਭੇਜਦੇ, 6 ਮਹੀਨੇ ਹੋ ਗਏ। ਮੈਨੂੰ ਇਦਾਂ ਹੀ ਲਾਰਿਆਂ 'ਚ ਰੱਖਦਾ, ਮੈਨੂੰ ਫੋਨ ਤੇ ਵੀ ਬੜਾ ਮਤਲਬ ਪੁੱਠਾ ਸਿੱਧਾ ਬੋਲਦਾ ਵਾ। ਅੱਜ ਮੈਂ ਆਈ ਆ ਤੇ ਅੱਜ ਵੀ ਮੈਨੂੰ ਬੋਲਦਾ ਵਾ। ਹਾਂ, 5000 ਰੁਪਈਆ ਲਿਆ ਇਹਨੇ, ਇਹਨੇ ਰਵੀ ਨੇ ਲਿਆ, ਰਵੀ ਨੇ ਵੀ ਲਿਆ, ਸਤਨਾਮ ਨੇ ਵੀ ਲਿਆ, ਫਿਰ ਕੁਲਵਿੰਦਰ ਬੱਲ ਸੀ, ਉਹਨੇ ਵੀ ਲਏ ਸੀ। ਇਹਨਾਂ ਦੀ ਤਿੰਨਾਂ ਦੀ ਵੱਖਰੀ, ਜਿੱਦਾਂ ਜਿੱਦਾਂ ਜਿਵੇਂ ਜਿਵੇਂ ਬਦਲਦੇ ਰਹੇ। ਇਹ ਮੈਂ ਆਣ ਕੇ ਸਤਿ ਸ਼੍ਰੀ ਅਕਾਲ ਬੁਲਾਈ ਆ ਤੇ ਮੈਂ ਕਿਹਾ ਵੀਰ ਜੀ ਤੁਸੀਂ ਮੇਰਾ ਫੋਨ ਨਹੀਂ ਚੁੱਕਦੇ ਵੀ, ਤੇ ਫੋਨ ਤੇ ਚੁੱਕ ਕੇ ਦੱਸੋ ਅਗਲੇ ਨੂੰ ਵੀ ਤੁਹਾਡਾ ਕੰਮ ਕਿੱਥੋਂ ਤੱਕ ਪਹੁੰਚਾ ਵਾ, ਕੀ ਆ ਚ ਕੀ ਨਹੀਂ। ਤੇ ਗਾੜੀਆਂ ਸਗੋਂ ਉਲਟਾ ਮਤਲਬ ਪੁੱਠਾ ਬੋਲਦਾ ਵਾ। ਹਾਂ, ਦਬਕੇ ਮਾਰਦਾ ਗਾੜੀਆਂ। ਮੈਂ ਨਹੀਂ ਆਂਦਾ, ਮੈਂ ਤੇਰੀ ਨੌਕਰੀ ਨਹੀਂ ਕਰਦਾ ਵੀ, ਮੈਂ ਗਵਰਨਮੈਂਟ ਦੀ ਕਰਦਾ। ਮੈਂ ਕਿਸੇ ਦੇ ਘਰ ਦਾ ਕੰਮ ਕਰਦੀ ਆ। ਹਾਂਜੀ, ਮੈਂ ਮੰਗ ਕਰਦੀ ਆ ਕਿ ਮੇਰੀ ਬੇਟੀ ਦਾ ਚਲਾਨ ਭੇਜਿਆ ਜਾਵੇ ਤੇ ਇਹਨੂੰ ਜਰਾ ਕੁ ਸਬਕ ਸਿਖਾਇਆ ਜਾਵੇ, ਇਹ ਜਿਹੜਾ ਪੁੱਠਾ ਬੋਲਦਾ। ਇਹਦਾ ਨਾਂ ਰਵਿੰਦਰ।
ਆ ਇੱਕ ਭੈਣ ਇੱਥੇ ਪਹੁੰਚੀ ਸੀ, ਬਹਿਸਬਾਜ਼ੀ ਕਰਦੀ ਪਈ ਸੀ ਵੀ ਬਹੁਤ ਜ਼ਿਆਦਾ ਰਫ ਬੋਲਦੇ ਤੁਸੀਂ ਜਾਂ ਫਿਰ ਉਹ ਬੋਲਦੀ ਆ, ਨਹੀਂ ਪਤਾ। ਇਹ ਦੱਸੋ ਹੈਗਾ ਕੀ ਹੈ ਮਸਲਾ?
ਦੇਖੋ ਜੀ, ਮੈਂ ਤਾਂ ਕਿਹਨੂੰ ਰੱਬ ਨਹੀਂ ਬੋਲਿਆ, ਤੁਸੀਂ ਵੀ ਲੱਗੇ।
ਜੀ ਜੀ।
ਠੀਕ ਹੈ ਨਾ ਜੀ? ਇਹਨਾਂ ਦਾ ਇੱਕ ਚਲਾਨ ਆ, 51 ਨੰਬਰ ਆ, ਫਾਈਲ ਆ ਸਾਡੇ ਕੋਲ। ਸੁਸਾਈਡ ਆਪਣਾ ਇਹਨਾਂ ਦੀ ਬੇਟੀ ਦਾ ਕੋਈ ਉਹਨਾਂ ਦੇ ਸਹੁਰਿਆਂ ਵੱਲੋਂ ਇਲਜ਼ਾਮ ਆ ਵੀ ਉਹਨੂੰ ਕੋਈ ਦੇ ਕੇ ਮਾਰਤਾ ਸੀ। ਉਹਦਾ ਚਲਾਨ ਰੈਡੀ ਆ, ਇਤਰਾਜ਼ ਲੱਗੇ ਆ। ਇਹ ਬੀਬੀ ਹੁਣ ਕਹਿੰਦੀ ਆ ਵੀ ਮੇਰਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕਰੋ। ਹੁਣ ਉਹ ਤੇ ਪ੍ਰੋਸੈਸ ਦੇ ਨਾਲ ਹੀ ਚੱਲਣਾ ਜੋ ਵੀ ਹੋਇਆ। ਠੀਕ ਹੈ ਜੀ।
16 ਮਾਰਚ 2024 ਦਾ ਦੱਸਦੀ ਪਈ ਹੈ ਕਿ ਪਰ
ਦੇਖੋ ਜੀ, ਜਦੋਂ ਵੇਖੋ ਜੀ, ਜਦੋਂ ਮੇਰੇ ਕੋਲ ਫਾਈਲ ਆਈ ਹੈ ਨਾ, ਮੈਂ ਤਾਂ ਐਫਰਟ ਕਰਨ ਡਿਆ ਵਾਂ ਜਲਦ ਤੋਂ ਜਲਦ ਉਹਨੂੰ ਟੂ ਕੋਡ ਕਰਾਉਣ ਦੀ। ਉਹਦੇ ਚ ਕੁਝ ਰਿਪੋਰਟਾਂ ਨੇ ਉਹ ਆਉਣ ਵਾਲੀਆਂ।
ਹੈਗਾ ਸਾਰਾ ਤੁਹਾਡੇ ਕੋਲ ਹੀ ਹੈ ਨਾ?
ਇਹਦਾ ਕੇਸ।
ਹੁਣ ਜੇ ਮੈਂ ਮੇਰੇ ਕੋਲ ਤੇ ਫਿਰ ਮੇਰੇ ਕੋਲ ਹੀ ਆ, ਮੈਂ ਹੀ ਡੀਲ ਕਰਨ ਡਿਆ ਫਿਰ।
ਪਰ ਪਹਿਲਾਂ ਸਰ ਤੇ ਇੱਕ ਵੀਡੀਓ ਤੁਹਾਡੀ ਹੈਗੀ ਵਾ ਜਿਹਦੇ ਵਿੱਚ ਤੁਸੀਂ ਕਹਿੰਦੇ ਪਏ ਕਿ ਚੱਲ ਜਾ ਜੋ ਕਰਨਾ ਕਰ ਲੈ, ਮੈਂ ਨਹੀਂ ਕਰਨਾ। ਉਹ ਵੀਡੀਓ ਰਿਕਾਰਡ ਵਾ ਮੇਰੇ ਕੋਲ, ਉਹਦੇ ਵਿੱਚ ਇਸ ਤਰ੍ਹਾਂ ਬੋਲਦੇ ਪਏ ਜੀ।
ਵੇਖੋ ਜੀ, ਤੁਸੀਂ ਵੀਡੀਓ ਤੁਸੀਂ ਤੇ ਬਣਾ ਲੈਂਦੇ, ਜਿਹੜੀ ਮਰਜ਼ੀ ਬਣਾ ਲੈਂਦੇ। ਵੇਖੋ ਜੀ, ਜਦੋਂ ਹਾਂ ਤੁਸੀਂ ਆਪਣਾ ਜੋ ਵੀ ਰਾਈਟ ਰੱਖਦੇ ਹੋ, ਅਸੀਂ ਆਪਣਾ ਰੱਖਦੇ।
ਉਹ ਸਰ ਸਾਡਾ ਫਰਜ਼ ਬਣਾ ਸਾਡਾ ਕੰਮ ਹੈ।
ਹੁਣ ਇੱਕ ਇਨਸਾਨ ਆਣ ਕੇ ਮੈਨੂੰ ਸ਼ਰੇਆਮ ਸਾਰੀ ਪਬਲਿਕ ਦੇ, ਮੇਰੇ ਮੁਲਾਜ਼ਮਾਂ ਦੇ ਸਾਹਮਣੇ, ਤੁਹਾਡੀ ਪ੍ਰੈਸ ਦੇ ਸਾਹਮਣੇ, ਤੁਹਾਡੇ ਪ੍ਰੈਸ ਦੇ ਸਾਹਮਣੇ ਗਲਤ ਬੋਲੂਗਾ ਤੇ ਮੈਂ ਦੱਸੋ ਵੀ ਮੈਂ ਯੂਨੀਫਾਰਮ ਦੇ ਵਿੱਚ ਆ, ਮੈਂ ਉਹਨੂੰ ਕੀ ਮਾੜਾ ਕਹਿਤਾ?
ਸਰ, ਉਹ ਵੀ ਆਈ ਵਿੱਚ ਹੀ। ਸਰ, ਉਹ ਵੀ ਵਿੱਚ ਹੀ ਹੈ। ਤੁਸੀਂ ਕਹਿੰਦੇ ਮੈਂ ਤੁਹਾਡਾ ਨਹੀਂ ਨੌਕਰ ਲੱਗਾ, ਮੈਂ ਆਪਣੇ ਮਹਿਕਮੇ ਦਾ ਵਾ ਤੇ ਲੋਕਾਂ ਵਾਸਤੇ ਆਪਾਂ ਕੰਮ ਕਰਨ ਵਾਸਤੇ ਇੱਥੇ ਬੈਠੇ ਹਾਂ।
ਦੇਖੋ ਜੀ, ਮੈਂ ਆਪਣੇ ਮਹਿਕਮੇ ਦਾ ਕੰਮ ਕਰਨ ਡਿਆ।
ਬਿਲਕੁਲ।
ਮਹਿਕਮੇ ਦਾ ਕੰਮ ਜਿਹੜਾ ਮੇਰੀ ਫਾਈਲ ਆ, ਉਹ ਮੈਂ ਉਹਨੂੰ ਕੰਪਲੀਟ ਕਰਕੇ ਭੇਜੂੰਗਾ।
ਪਬਲਿਕ ਰੋਈ ਜਾਵੇ, ਪਬਲਿਕ ਰੋਈ ਜਾਵੇ।
ਪਬਲਿਕ ਕਿਉਂ ਰੋਈ ਜਾਵੇ? ਪਬਲਿਕ ਆ ਕੇ ਥੋੜੀ ਵੀ ਸਾਨੂੰ ਮਾੜਾ ਚੰਗਾ ਬੋਲੀ ਜਾਵੇ।
ਸਰ, ਉਹ ਵੀ ਰਿਕਾਰਡ ਹੈਗਾ, ਜੋ ਉਹਨੇ ਬੋਲਿਆ ਉਹ ਵੀ ਰਿਕਾਰਡ ਹੈ, ਸਾਰਾ ਕੰਪਲੀਟ ਹੈਗਾ।
ਕੋਈ ਠੀਕ।
ਪਰ ਉਹਦਾ ਤੁਹਾਡੇ ਤੇ ਬਲੇਮ ਲਾਇਆ ਵੀ 5000 ਰੁਪਈਆ ਵੀ ਦਿੱਤਾ ਹੈ।
5000 ਰੁਪਏ ਕਹਿੰਦੇ ਵੀ ਦਿੱਤਾ ਹੈ।
ਨਹੀਂ ਜੀ, ਮੈਨੂੰ ਤਾਂ ਕਹੇ 5000।
ਹਾਂਜੀ। ਤਿੰਨ ਵਾਰੀ ਕਹਿੰਦੇ ਤਿੰਨ ਆਈ ਹੋਏ, ਤਿੰਨਾਂ ਨੂੰ 5-5000 ਦਿੱਤਾ।
ਅੱਛਾ, ਉਹ ਇਹ ਪਤਾ ਨਹੀਂ ਕਿਹਨੂੰ ਦੇਗੀ ਉਹ, ਮੈਨੂੰ ਤਾਂ ਮੈਂ ਤਾਂ ਕਿਸੇ ਕੋਲ ਲਿਆ ਨਹੀਂ ਜੀ। ਜੇ ਮੈਂ 5000 ਲਿਆਂਦਾ ਤਾਂ ਉਹਨੂੰ ਚਲਾਨ ਟੂ ਕੋਟ ਨਾ ਆਇਆ ਹੁੰਦਾ।
ਸਰ ਚਲੋ ਜਿਸ ਤਰ੍ਹਾਂ ਵੀ ਗੱਲ ਲੱਗਦਾ ਹੈ ਕਿ ਛੋਟੀਆਂ ਛੋਟੀਆਂ ਖਾਮੀਆਂ ਕਰਕੇ ਥੋੜਾ ਜਿਹਾ ਛਵੀ ਖਰਾਬ ਹੁੰਦੀ।
ਮੈਨੂੰ ਇਹ ਜੀ ਕੋਈ ਲੋੜ ਨਹੀਂ ਹੈ ਜੀ, ਨਾ ਪ੍ਰਮਾਤਮਾ ਨੇ ਬੜੀ ਤਨਖਾਹ ਦਿੱਤੀ ਆ।
ਪੁਲਿਸ ਕਮਿਸ਼ਨਰ Amritsar, ਪੁਲਿਸ ਕਮਿਸ਼ਨਰ Amritsar ਬਹੁਤ ਵਧੀਆ ਕੰਮ ਕਰਦੇ ਪਏ ਨੇ ਕਿ ਹਰ ਪਾਸੇ ਆਪਾਂ ਹਨਾ।
ਵੇਖੋ ਜੀ, ਵੇਖੋ, ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਜੀ। ਵੇਖੋ, ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ, ਸਾਡੀਆਂ ਮਜਬੂਰੀਆਂ ਸਮਝਣੀਆਂ ਚਾਹੀਦੀਆਂ ਵੀ ਸਾਡੀ ਕੀ ਮਜਬੂਰੀ ਆ।
ਹੂੰ।
100 100 200 200 ਸਾਡੇ ਕੋਲ ਦਰਖਾਸਤਾਂ ਵਾ, ਹੈ 100 100 ਫਾਈਲ ਆ। ਹੁਣ ਇੱਕੇ ਫਾਈਲ ਨੂੰ ਤਾਂ ਅਸੀਂ ਸਮਾਂ ਨਹੀਂ ਦੇ, ਸਾਰਿਆਂ ਨੂੰ ਸਮਾਂ ਦੇਵਾਂਗੇ ਨਾ।
ਸਰ।
ਇਹ।
ਬਾਹਰ।